ਬਿਕਰਮ ਜੀ ਸਿੱਧਾ ਇਤਨਾ ਹੀ ਕੋਲਰ ਪੜਾ ਕੀ ਗੱਲ ਕਰ ਕੀ ਹੈ ਜਿਹੜਾ ਫੌਜਬਾਨ ਦੀ ਰਿਪੋਰਟ ਹੋ ਕੇ ਆ ਰਿਹਾ ਤੁਹਾਡੇ ਪਿੰਡ ਤੱਕ ਪਹੁੰਚ ਫਿਰ ਬੋਲੋ ਜੀ ਤੁਹਾਡੇ ਪਿੰਡ ਦਾ ਕਿਹੜਾ ਨੌਜਵਾਨ ਜਿਹੜਾ ਤੁਸੀਂ ਲੈ ਨਾਏ ਗੁਰਜਿੰਦਰ ਸਿੰਘ ਜੀ ਹਾਂ ਜੀ ਤੁਹਾਨੂੰ ਮਤੋਂ ਗਿਆ ਅੱਠ ਤੋਂ 9 ਮਹੀਨੇ ਪਹਿਲਾਂ ਪਰਿਵਾਰ ਵਿੱਚ ਪਰਿਵਾਰ ਦੇ ਦੋ ਸਿਸਟਰ ਤੇ ਇੱਕ ਮਦਰ ਦੇ ਫਾਜ਼ਲੀ ਡੱਥ ਜੀ ਸੋ ਕੀ ਲੱਗਦਾ ਕਿ ਕਿੰਨੇ ਕੇਸ ਪਹਿਲੇ ਵਾਰੀ ਵੀ ਇਹ ਰਿਪੋਰਟ ਨੂੰ ਕਿ ਨੌਜਵਾਨ ਆ ਇਸ ਵਾਰੀ ਵੀ ਇਤਾਰ ਕੀ ਵੀ ਨਹੀਂ ਗਲਤ ਆ ਜੀ ਜਿਹੜੇ ਹੁਣ ਮੁੰਡੇ ਚੱਲ ਗਏ ਇਹਨਾਂ ਡਿਪੋਰਟ ਨਹੀਂ ਕਰਨਾ ਚਾਹੀਦਾ ਪਿੰਡ ਵਿੱਚ ਕੋਈ ਹੋਰ ਨੌਜਵਾਨ ਇਸ ਤਰੀਕੇ ਕਿਉਂ ਫੰਡੋ ਪਿੰਡਿਕ ਆਇਆ ਹੋਇਆ ਜੀ ਹਰ ਪਿੰਡ ਚ ਗਾਇ ਹੋਇਆ ਕਿਹਦਾ ਇਹ ਗੈਰਕਾਨੂੰਨੀ ਤਰੀਕੇ ਨਾਲ ਬਾਰ ਮਿਲੇ ਨਹੀਂ ਚੱਲ ਸਕਦਾ ਨਹੀਂ ਜੀ ਜੜਾ ਕਿਹੜੇ ਤਰੀਕੇ ਸਹੀ ਤਰੀਕੇ ਨਾਲ ਸਹੀ ਲੀਗਲ ਤਰੀਕੇ ਨਾਲ ਸਟੱਡੀ ਵੀ ਜਿੱਦ ਜਾਂਦੀ ਹੈ ਗੁਰਜਿੰਦਰ ਸਿੰਘ ਪਰਿਵਾਰ ਚ ਦੋ ਸਿਸਟਰ ਤੇ ਇੱਕ ਮਾਤਾ ਹੁਣ ਕੀ ਲੱਗਦਾ ਕਿ ਪਰਿਵਾਰ ਇਹ ਸਨਕਿ ਜੇ ਕਰਦੇ ਜਾ ਕੇ ਜਿਵੇਂ ਜਿਵੇਂ ਲੱਗਦਾ ਕਿ ਪਰਿਵਾਰ ਦੀ ਜਿਹੜੀ ਹਾਲਾਤ ਹੈ ਪਲਾਦ ਪਰਿਵਾਰ ਗਰੀਬ ਦੀ ਹਾਲਾਤ ਜਗਰੀ ਤੇ ਪਰਿਵਾਰ ਕੀ ਕਰਨ ਦਾ ਕੋ ਸਰਕਾਰ ਮਤ ਕਰਨ ਜੀ ਉਹਨਾਂ ਮੈਂ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਅੱਜ ਜੋ ਤੁਹਾਡੀ ਡਿਊਟੀ ਲੱਗੀ ਐ ਐਸਜੀਪੀਸੀ ਵੱਲੋਂ ਇੱਥੇ 에ਰਪੋਰਟ ਤੇ ਕੀ ਕਹਿਣਾ ਹੈ ਜੀ ਮੇਰਾ ਨਾਮ ਸੰਦੀਪ ਸਿੰਘ ਹੈ ਮੇਰੀ ਵਿਸ਼ੇਸ਼ ਤੌਰ ਤੇ ਐਸਜੀਪੀਸੀ ਵੱਲੋਂ ਇੱਥੇ ਡਿਊਟੀ ਲਾਈ ਗਈ ਆ ਜਿਹੜੇ ਕਿ ਅਮਰੀਕਾ ਤੋਂ ਰਿਪੋਰਟ ਹੋ ਕੇ ਯਾਤਰੀ ਆ ਰਹੇ ਨੇ ਉਹਨਾਂ ਦੀ ਰਹਿائش ਦਾ ਪ੍ਰਬੰਧ ਜਿਹੜਾ ਵਾ ਮਾਨਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਤੇ ਜਿਹੜਾ ਉਹ ਕੀਤਾ ਗਿਆ ਹੈ ਇਸ ਤੋਂ ਇਲਾਵਾ ਵਾਲਵੂ バス ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 에어ਪੋਰਟ ਤੇ ਭੇਜੀ ਗਈ ਆ ਉਹਨਾਂ ਨੂੰ ਇਥੋਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਾਣਾ ਚਾਹੁੰਦੇ ਲਜਾਇਆ ਜਾਊਗਾ ਉਹਨਾਂ ਦੇ ਪ੍ਰਸ਼ਾਦੇ ਪਾਣੀ ਦਾ ਵੀ ਸਾਰਾ ਉੱਥੇ ਪ੍ਰਬੰਧ ਹੈ ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛੋਟੀਆਂ ਗੱਡੀਆਂ ਦਾ ਵਿਸ਼ੇਸ਼ ਪ੍ਰਬੰਧ ਕੀਤਾ ਹੋਇਆ ਹੈ ਉਹਨਾਂ ਨੂੰ ਉਹਨਾਂ ਦੀ ਮੰਜ਼ਲ ਤੇ ਪਹੁੰਚਾਉਣ ਵਾਸਤੇ ਜਿੱਥੋਂ-ਜਿੱਥੋਂ ਦਾ ਵੀ ਆ ਪੰਜਾਬ ਤੇ ਆਊਟ ਆਫ ਸਟੇਟ ਦੇ ਵੀ ਹੋਣ ਉਹਨਾਂ ਨੂੰ ਉਹਨਾਂ ਦੇ ਘਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਪਹੁੰਚਾਇਆ ਜਾਊਗਾ